Hashneen ਲਈ ਮੁਹੱਬਤ ਕੀ ਹੈ?
ਆਪਦੇ ਮਹਿਬੂਬ ਲਈ ਸਭ ਕੁਝ ਕਰਨ ਨੂੰ ਤਿਆਰ ਹੋ, ਸਭ ਕੁਝ ਉਹ ਤੋਂ ਲੁਟਾ ਦੇਣ ਲਈ ਤਿਆਰ ਹੋ, ਪਰ ਤੁਹਾਨੂੰ ਇਨ ਰਿਟਰਨ ਕੁਝ ਨਹੀਂ ਚਾਹੀਦਾ, ਅਨਕੰਡੀਸ਼ਨਲ ਜਿਹਨੂੰ ਆਪਾਂ ਕਹਿੰਦੇ ਆ।
ਕਿਤੇ ਬੈਠੇ ਹੋ ਹਨਾ, ਲੋਕ ਪਛਾਣਨ ਦੀ ਕੋਸ਼ਿਸ਼ ਕਰਦੇ ਆ ਹਨਾ, ਜਾਣਦੇ ਆ, ਲੋਕ ਮਿਲਦੇ ਆ, ਤਾਂ ਉਦੋਂ ਕਿੱਦਾਂ ਦਾ ਮਹਿਸੂਸ ਹੁੰਦਾ?
ਮੈਂ ਬੈਠੀ ਹਾਂ ਕਿਤੇ ਤੇ ਕੋਈ ਦੇਖ ਕੇ ਮੈਂ ਸੋਚ ਰਿਹਾ ਵੀ ਕਿੱਥੇ ਦੇਖਿਆ ਹੈ, ਕੌਣ ਹੈ, ਹਨਾ, ਵੀ ਕਿਤੇ ਤਾਂ ਦੇਖਿਆ ਹੈ, ਤੇ ਉਹ ਮੈਂ ਸਮਝ ਜਾਂਦੀ ਹੁੰਦੀ ਹਾਂ ਆਪਦੇ ਆਪ ਦੇ ਵਿੱਚ, ਪਰ ਮੈਨੂੰ ਵਧੀਆ ਲੱਗ ਰਿਹਾ ਹੁੰਦਾ, ਮੈਨੂੰ ਅੱਛਾ ਲੱਗਦਾ ਉਦੋਂ ਵੀ।
ਕਿਤੇ ਤਾਂ ਦੇਖਿਆ ਹੈ।
ਜ਼ਿੰਦਗੀ ਤੁਹਾਡੇ ਉਸ ਗੁਣ ਦਾ ਇਮਤਿਹਾਨ ਲੈਂਦੀ ਹੈ ਜੋ ਤੁਹਾਡੇ ਅੰਦਰ ਧੁਰ ਤੱਕ ਮੌਜੂਦ ਹੁੰਦਾ ਹੈ, ਤੇ ਮੇਰੇ ਅੰਦਰ ਮੁਹੱਬਤ ਸੀ।
ਵਾਹ।
ਮੈਨੂੰ ਲੱਗਦਾ ਵੀ ਮੁਹੱਬਤ ਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਆਲਰੇਡੀ ਆਪਦੀ ਲਿਖਤਾਂ ਦੇ ਵਿੱਚ ਪੇਸ਼ ਕੀਤਾ ਹੈ, ਤੇ ਜੇ ਅੱਜ ਦੇ ਸਮੇਂ ਦੇ ਵਿੱਚ ਕਿਤੇ ਉਹ ਸਾਡੇ ਨਾਲ ਮੌਜੂਦ ਹੁੰਦੇ ਤੇ ਫਿਲਮਾਂ ਤੇ ਆਪਾਂ ਉਹਨਾਂ ਦੀ ਲਿਖਤਾਂ ਨੂੰ ਦੇਖ ਸਕਦੇ ਹੁੰਦੇ, ਤਾਂ ਪੱਕਾ 100% ਮੁਹੱਬਤ ਦੇ ਉੱਤੇ ਹੁੰਦੀ ਆ।
Hashneen ਲਈ ਮੁਹੱਬਤ ਕੀ ਹੈ?
ਮੇਰੇ ਸਮਝ ਦੇ ਅਨੁਸਾਰ ਮੁਹੱਬਤ, ਪਿਆਰ ਇੱਕ ਬਹੁਤ ਹੀ ਸੈਲਫਲੈਸ ਭਾਵਨਾ ਹੈ।
ਹੂੰ
ਜਦੋਂ ਤੁਸੀਂ ਕਿਸੇ ਲਈ ਕੁਝ ਕਰਦੇ ਹੋ ਤੇ ਤੁਹਾਨੂੰ ਆਪਦੇ ਲਈ ਕੁਝ ਨਹੀਂ ਚਾਹੀਦਾ।
ਹੂੰ
ਮੈਨੂੰ ਲੱਗਦਾ ਮੁਹੱਬਤ ਇੱਕ ਤਰਫਾ ਹੁੰਦੀ ਹੈ ਤੇ ਹੋ ਸਕਦੀ ਹੈ ਤੇ ਸਾਰੀ ਉਮਰ ਰਹਿ ਸਕਦੀ ਹੈ, ਕਿਉਂਕਿ ਮੁਹੱਬਤ ਨੂੰ ਦੂਜੇ ਇਨਸਾਨ ਤੋਂ ਕੁਝ ਨਹੀਂ ਚਾਹੀਦਾ ਹੈਗਾ।
ਹੂੰ
ਉਹਨੂੰ ਬਸ ਆਪਦੀ ਖੁੱਲ੍ਹ ਕੇ ਆਪਦੇ ਜੀ ਨਾਲ ਪੂਰੀ ਮੁਹੱਬਤ ਕਰਨੀ ਹੈ, ਤੇ ਉਹੀ ਮੁਹੱਬਤ ਹੈ, ਉਹੀ ਸੱਚਾ ਸੱਚਾ ਪਿਆਰ ਹੈ।
ਆਪਣੇ ਲਈ ਚਾਹੀਦਾ ਹੈ। ਹੂੰ
ਜਦੋਂ ਤੁਸੀਂ ਬਸ ਆਪਦੇ ਮਹਿਬੂਬ ਲਈ ਸਭ ਕੁਝ ਕਰਨ ਨੂੰ ਤਿਆਰ ਹੋ, ਸਭ ਕੁਝ ਉਹ ਤੋਂ ਲੁਟਾ ਦੇਣ ਲਈ ਤਿਆਰ ਹੋ, ਪਰ ਤੁਹਾਨੂੰ ਇਨ ਰਿਟਰਨ ਕੁਝ ਨਹੀਂ ਚਾਹੀਦਾ, ਅਨਕੰਡੀਸ਼ਨਲ ਜਿਹਨੂੰ ਆਪਾਂ ਕਹਿੰਦੇ ਆ।
ਹੂੰ ਚਲੋ ਫਿਰ ਸੁਣਾ ਦਿਓ ਅੰਮ੍ਰਿਤਾ ਪ੍ਰੀਤਮ ਦੀਆਂ ਲਿਖਤਾਂ ਆਪਣੀ ਜ਼ੁਬਾਨ ਤੋਂ।
ਤੁਸੀਂ ਇੱਕ ਲਿਖਤ ਤਾਂ ਆਲਰੇਡੀ ਸਟਾਰਟਿੰਗ ਦੇ ਵਿੱਚ ਬੋਲ ਹੀ ਦਿੱਤੀ।
ਚਲੋ ਤੁਸੀਂ ਹੋਰ ਕੁਝ ਆਓ, ਮੈਂ ਤੁਹਾਡੀ ਇੱਕ ਚੁਰਾ ਲਈ, ਲੇਕਿਨ ਤੁਸੀਂ ਹੋਰ ਕੋਈ ਸੁਣਾ ਦਿਓ।
ਇੱਕ ਨਾ ਲਾਈਨ ਹੈਗੀ ਉਹਨਾਂ ਦੀ, ਤੇ ਉਹ ਕਹਿੰਦੇ ਨੇ ਵੀ ਇਨਸਾਨ ਆਪਣੇ ਇਕੱਲੇਪਨ ਨੂੰ ਦੂਰ ਕਰਨ ਲਈ ਮੁਹੱਬਤ ਕਰਦਾ ਹੈ, ਤੇ ਮੁਹੱਬਤ ਉਹ ਇਸ ਗੱਲ ਦਾ ਤਸਦੀਕ ਕਰਦੀ ਹੈ ਕਿ ਉਹਦਾ ਇਕੱਲਾਪਣ ਹੁਣ ਸਾਰੀ ਉਮਰ ਕਾਇਮ ਰਹੂਗਾ।
ਵਾਹ ਵਾਹ ਵਾਹ, ਬਹੁਤ ਵਧੀਆ, ਬਹੁਤ ਵਧੀਆ। ਅੱਛਾ Hashneen, ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗੀ ਕਿ ਯਾਰ ਜਿਗਰੀ ਕਸੂਤੀ ਡਿਗਰੀ ਦਾ ਤੁਸੀਂ ਹਿੱਸਾ ਰਹੇ, ਜਿਸ ਨੇ ਪੰਜਾਬ ਦੇ ਵਿੱਚ ਵੈਬ ਸੀਰੀਜ਼ ਦਾ ਟ੍ਰੈਂਡ ਸੈੱਟ ਕੀਤਾ ਸੀ ਹਨਾ, ਉਸ ਸੀਰੀਜ਼ ਦਾ ਹਿੱਸਾ ਬਣ ਕੇ ਕਿੱਦਾਂ ਦਾ ਮਹਿਸੂਸ ਕਰਦੇ ਹੋ ਤੁਸੀਂ?
ਹਾਂਜੀ, ਮੈਂ ਬਹੁਤ ਲੱਕੀ ਮਹਿਸੂਸ ਕਰਦੀ ਹਾਂ ਕਿ ਜਦੋਂ ਮੈਂ ਆਪਣੇ ਕਰੀਅਰ ਦੀ ਸ਼ੁਰੂਆਤ ਕਰਨੀ ਸੀ ਤਾਂ ਮੈਨੂੰ ਸ਼ੁਰੂਆਤੀ ਦੌਰ ਦੇ ਉੱਤੇ ਹੀ ਸਭ ਤੋਂ ਪਹਿਲਾ ਪ੍ਰੋਜੈਕਟ ਯਾਰ ਜਿਗਰੀ ਕਸੂਤੀ ਡਿਗਰੀ ਮਿਲਿਆ।
ਹੂੰ
ਤੇ ਮੈਂ ਤਾਂ ਸੱਚੀ ਦੱਸਾਂ, ਮੈਂ ਇਮੈਜਿਨ ਵੀ ਨਹੀਂ ਕੀਤਾ ਸੀਗਾ ਕਿ ਵੀ ਯਾਰ ਜਿਗਰੀ ਇੰਨਾ ਵਧੀਆ ਜਾਊਗਾ ਤੇ ਆਡੀਅੰਸ ਉਹਨੂੰ ਇੰਨਾ ਜ਼ਿਆਦਾ ਪਿਆਰ ਦੇਊਗੀ। ਅੱਜ ਵੀ ਯਾਰ ਜਿਗਰੀ ਦੇ ਨਾਮ ਤੋਂ ਹੀ ਕੁਝ ਲੋਕ ਸਾਨੂੰ ਪਹਿਚਾਣਦੇ ਨੇ।
ਹੂੰ
ਅੱਜ ਵੀ ਸ਼ਾਇਦ ਕਈ ਲੋਕਾਂ ਨੂੰ Hashneen ਨਾ ਪਤਾ ਹੋਵੇ ਵੀ Hashneen ਕੌਣ ਹੈ, ਪਰ ਲੇਕਿਨ ਉਹਨਾਂ ਨੂੰ ਸਿਮਰਨ ਪਤਾ ਹੁੰਦਾ।
ਸਿਮਰਨ ਦਾ ਪਤਾ ਹੈ। ਹੂੰ
ਤੇ
ਅੱਛਾ, ਕਦੇ ਐਂ ਵੀ ਹੁੰਦਾ ਕਿਤੇ ਬੈਠੇ ਹੋ ਹਨਾ, ਲੋਕ ਪਛਾਣਨ ਦੀ ਕੋਸ਼ਿਸ਼ ਕਰਦੇ ਆ ਹਨਾ, ਜਾਣਦੇ ਆ, ਲੋਕ ਮਿਲਦੇ ਆ, ਤਾਂ ਉਦੋਂ ਕਿੱਦਾਂ ਦਾ ਮਹਿਸੂਸ ਹੁੰਦਾ?
ਮੈਨੂੰ ਵਧੀਆ ਲੱਗਦਾ ਉਸ ਟਾਈਮ ਦੇ ਉੱਤੇ, ਜਦੋਂ ਤਾਂ ਉਹ ਸਿੱਧਾ ਹੀ ਪਹਿਚਾਣ ਕੇ ਸਾਹਮਣੇ ਆ ਜਾਂਦੇ ਨੇ ਵੀ ਤੁਸੀਂ Hashneen ਹੋ, ਫਿਰ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ।
ਹੂੰ ਹੂੰ
ਪਰ ਜਦੋਂ ਉਹ ਪਹਿਚਾਨਣ ਦੀ ਕੋਸ਼ਿਸ਼ ਵੀ ਕਰਦੇ ਆ, ਜਿਵੇਂ ਇਹ ਮੇਰੇ ਨਾਲ ਅਕਸਰ ਹੁੰਦਾ ਹੈਗਾ ਵੀ ਕੋਈ ਮੈਂ ਬੈਠੀ ਹਾਂ ਕਿਤੇ ਤੇ ਕੋਈ ਦੇਖ ਕੇ ਐਵੇਂ ਸੋਚ ਰਿਹਾ ਵੀ ਕਿੱਥੇ ਦੇਖਿਆ, ਕੌਣ ਹੈ, ਹਨਾ, ਵੀ ਕਿਤੇ ਤਾਂ ਦੇਖਿਆ ਹੈ, ਤੇ ਉਹ ਮੈਂ ਸਮਝ ਜਾਂਦੀ ਹੁੰਦੀ ਹਾਂ ਆਪਦੇ ਆਪ ਦੇ ਵਿੱਚ, ਪਰ ਮੈਨੂੰ ਵਧੀਆ ਲੱਗ ਰਿਹਾ ਹੁੰਦਾ ਹੈਗਾ, ਮੈਨੂੰ ਅੱਛਾ ਲੱਗਦਾ ਉਦੋਂ ਵੀ, ਕਿਉਂਕਿ ਆਪਾਂ ਇਸੀ ਚੀਜ਼ ਲਈ ਤਾਂ ਕੰਮ ਕਰਦੇ ਆਂਗੇ ਵੀ ਆਪਣੀ ਕੋਈ ਪਹਿਚਾਣ ਹੋਵੇ, ਆਪਣੇ ਕੰਮ ਨੂੰ ਸਰਾਹਿਆ ਜਾਵੇ ਤੇ ਲੋਕਾਂ ਤੱਕ ਉਹ ਚੀਜ਼ ਪਹੁੰਚੇ।
ਕਿਤੇ ਤਾਂ ਦੇਖਿਆ ਹੈ। ਹੂੰ ਹੂੰ
ਤੇ ਜਦੋਂ ਤੁਹਾਨੂੰ ਬਾਹਰ ਜਾ ਕੇ ਫੀਲ ਹੁੰਦਾ ਹੈਗਾ ਵੀ ਹਾਂ ਵੀ ਉਹ ਸਾਡਾ ਕੰਮ ਦੇਖਿਆ ਜਾ ਰਿਹਾ ਕਿਤੇ ਨਾ ਕਿਤੇ, ਤਾਂ ਚੰਗਾ ਲੱਗਦਾ।
ਹੂੰ ਅੱਛਾ।